ਜੇ ਕਿਸੇ ਦੇ ਵੀ ਗੋਡਿਆਂ 'ਚ ਦਰਦ ਰਹਿੰਦਾ ਨਾ, ਤੇ ਆਹ ਨੁਕਤਾ ਵਰਤ ਲਓ ਤੁਸੀਂ, ਤੇ ਗੋਡਿਆਂ ਦੇ ਵਿੱਚ ਦਰਦ ਜਮਾਂ ਹੀ ਨਹੀਂ ਹੋਊਗਾ। ਸੌਖਾ ਜਿਹਾ ਨੁਕਤਾ ਵਾ, ਚਾਰ ਪੰਜ ਚੀਜ਼ਾਂ ਲੈਣੀਆਂ ਵਾ ਤੇ ਇਹ ਤੁਸੀਂ ਬਣਾ ਲੈਣੀਆਂ ਵਾ। ਤੇ ਪਹਿਲਾਂ ਤਾਂ ਤੁਸੀਂ ਸਰ੍ਹੋਂ ਦਾ ਤੇਲ ਲੈਣਾ ਵਾ ਅੱਧਾ ਕਿੱਲੋ, ਤੇ ਉਹਦੇ ਵਿੱਚ ਲੌਂਗ ਪਾਉਣੇ ਆ, ਅੱਠ ਦਸ ਲੌਂਗ ਪਾਤੇ। ਫਿਰ ਲਸਣ ਪਾਉਣਾ ਵਾ, ਤੇ ਲਸਣ ਪਾ ਕੇ ਉਦੋਂ ਬਾਅਦ ਤੁਸੀਂ ਇਹ ਚੀਜ਼ਾਂ ਨਿੰਮ ਦੀਆਂ ਟਾਹਣੀਆਂ ਲੈ ਲੈਣੀਆਂ ਵਾ, ਜਿਵੇਂ ਆਪਾਂ ਦਾਤਣ ਕਰਦੇ ਹਾਂ, ਉਹ ਉਹ ਪਾਉਣੀਆਂ ਇਹਦੇ ਵਿੱਚ। ਕਪਾਰ ਪਾ ਦੇਣਾ ਵਾ, ਜਵੈਣ ਪਾ ਦੇਣੀ ਇਹਦੇ ਵਿੱਚ, ਅਦਰਕ ਪਾ ਦੇਣਾ ਵਾ। ਤੇ ਇਹਨਾਂ ਚੀਜ਼ਾਂ ਨੂੰ ਨਾ ਤੁਸੀਂ ਉਬਲਣਾ ਛੱਡ ਦੇਣਾ ਵਾ। ਜਦੋਂ ਉਬਲੀ ਜਾਊ, ਉਬਲੀ ਜਾਊਗਾ, ਜਦੋਂ ਮੰਨ ਲਓ ਵੀ ਰੰਗ ਇਹਦਾ ਇਹੋ ਜਿਹਾ ਹੋ ਗਿਆ, ਤੇ ਫਿਰ ਤੁਸੀਂ ਇਹਨੂੰ ਨਾ ਠੰਡਾ ਕਰਨਾ ਰੱਖ ਦੇਣਾ ਵਾ। ਜਦੋਂ ਠੰਡਾ ਹੋ ਗਿਆ, ਉਦੋਂ ਬਾਅਦ ਇਹਨੂੰ ਤੁਸੀਂ ਪੁਣ ਲੈਣਾ ਵਾ ਕਿਸੇ ਭਾਂਡੇ ਦੇ ਵਿੱਚ। ਜਦੋਂ ਪੁਣ ਲਿਆ ਤੇ ਉਦੋਂ ਬਾਅਦ ਠੰਡਾ ਹੋਇਆ ਤੇਲ ਤੁਸੀਂ ਗੋਡਿਆਂ 'ਤੇ ਲਾਉਣਾ ਵਾ ਤੇ ਗੋਡਿਆਂ ਨੂੰ ਆਰਾਮ ਮਿਲੂਗਾ। ਵਰਤ ਕੇ ਦੇਖੋ, ਬਹੁਤ ਵਧੀਆ ਚੀਜ਼ ਆ। ਕੋਈ ਦਵਾਈਆਂ ਖਾਣ ਦੀ ਲੋੜ ਨਹੀਂ ਪੈਣੀਗੀ। ਤੇ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਹੋਰ ਵੀ ਕਿਸੇ ਦਾ ਫਾਇਦਾ ਹੋ ਸਕੇ। ਜਿਹਦੇ ਗੋਡੇ ਦੁਖਦੇ ਆ, ਉਹਨੂੰ ਸ਼ੇਅਰ ਕਰ ਦਿਓ, ਕਿਉਂਕਿ ਦੇਸੀ ਚੀਜ਼ਾਂ ਵਾ, ਕੋਈ ਇਹਦਾ ਨੁਕਸਾਨ ਨਹੀਂ ਹੈਗਾ, ਫਾਇਦਾ ਕਰਦੀਆਂ ਇਹ। ਅਸੀਂ ਵਰਤਿਆ ਇਹ ਤੇ ਗੋਡੇ ਦੁਖਣੋਂ ਹਟ ਗਏ। ਸ਼ੇਅਰ ਜ਼ਰੂਰ ਕਰਿਓ ਵੀਡੀਓ ਕਿਸੇ ਦਾ, ਕਿਉਂਕਿ ਫਾਇਦਾ ਹੋ ਸਕੇ, ਦਵਾਈਆਂ ਤੋਂ ਖਹਿੜਾ ਛੁੱਟ ਸਕੇ, ਕਿਉਂਕਿ ਬੰਦੇ ਪੇਨ ਕਿਲਰ ਗੋਲੀਆਂ ਹੀ ਖਾਈ ਜਾਂਦੇ ਆ, ਗੋਡੇ ਦੁਖਦੇ ਆ, ਬਹੁਤ ਪ੍ਰੋਬਲਮ ਆਉਂਦੀ ਆ। ਸ਼ੇਅਰ ਜ਼ਰੂਰ ਕਰਿਓ ਜੀ।